ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਤੇ ਮਗਰ ਵੱਛੀ ਤੇ ਇੱਕ ਗੱਭਣ ਗਾਂ ਗੀ।
ਹਾਂ ਬੱਚੀ।
ਦੋ ਗਾਵਾਂ ਤੁਹਾਨੂੰ ਵੀਡੀਓ ਸਾਂਝੀ ਕਰਨੀ ਆ। ਸੋ ਉਸ ਤੋਂ ਪਹਿਲਾਂ ਬੇਨਤੀ ਆ ਕਿ ਵੀਡੀਓ ਪੂਰੀ ਦੇਖੋ, ਨਿਰਖ ਪਰਖ ਕਰਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਤੇ ਹੋਰ ਅਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਕਿਸੇ ਭਰਾ ਨੇ ਕੋਈ ਇਹੋ ਜਿਹੀ ਵੀਡੀਓ ਬਣਾਉਣੀ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਸੋ ਕਰਾਉਣਾ ਬਾਈ ਨਾਲ ਗੱਲਬਾਤ, ਵੀਡੀਓ ਨੂੰ ਲਾਸਟ ਤੱਕ ਜਰੂਰ ਦੇਖਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ? ਵਧੀਆ?
ਹਾਂ, ਬਹੁਤ ਵਧੀਆ ਬਾਈ, ਤੁਸੀਂ ਸੁਣਾਓ, ਹੋਰ ਠੀਕ ਆ?
ਹਾਂਜੀ ਹਾਂਜੀ ਠੀਕ ਆ ਜੀ। ਨਾਮ ਤੇ ਆਪਣਾ ਐਡਰੈਸ ਬੋਲੋ ਜੀ।
ਸੰਗਾਰਾ ਸਿੰਘ ਨਾਮ ਆ ਜੀ, ਛੰਨਾ ਸਿੰਘ, ਛੰਨਾ ਗੁਲਾਬ ਸਿੰਘ ਪਿੰਡ ਹੈ ਤੇ ਬਰਨਾਲਾ ਜ਼ਿਲ੍ਹਾ।
ਜੀ। ਜੀ, ਨੇੜੇ ਭਦੌੜ ਸ਼ਹਿਰ ਹੈਗਾ, ਨੇੜੇ ਭਦੌੜ ਸ਼ਹਿਰ ਹੈਗਾ ਨਾ?
ਹਾਂ, ਨੇੜੇ ਆਪਾਂ ਨੂੰ ਭਦੌੜ ਰਹਿ ਗਿਆ।
ਠੀਕ ਆ, ਬਰਨਾਲਾ ਜ਼ਿਲ੍ਹਾ ਹੈਗਾ, ਤਹਿਸੀਲ ਤਪਾ ਗਈ।
ਹਾਂ, ਤਹਿਸੀਲ ਤਪਾ ਗਈ।
ਠੀਕ ਆ ਠੀਕ ਆ ਜੀ। ਤੇ ਮੋਬਾਈਲ ਨੰਬਰ ਵੀਰੇ?
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ।
ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਉਨਾਸੀ।
ਹਾਂਜੀ।
ਦੋ ਗਾਵਾਂ, ਜਿਵੇਂ ਪਹਿਲੇ ਨੰਬਰ ਵਾਲੀ ਗਾਂ ਬਾਈ,
ਇਹਨੂੰ ਅੱਜ ਤੀਜਾ ਦਿਨ ਆ ਸੂਈ ਨੂੰ, ਆਪਣੇ ਕੋਲ ਤੜਕੇ ਆਈ ਅੱਜ। ਆ ਮਗਰ ਬੱਚੀ ਹੈ।
ਤੀਜਾ ਕੁ ਦਿਨ ਸੂਈ ਨੂੰ ਹੈਗਾ। ਠੀਕ ਆ ਜੀ।
ਦੁੱਧ ਮੰਨ ਕੇ ਚੱਲੋ ਵੀ ਸੱਤ ਅੱਠ ਕਿਲੋ ਬੋਲਾ ਡੰਗ ਦਾ ਤਿਆਰ ਹੋਊ, ਬੱਚੀ ਤੇ ਮਗਰ ਹੈ।
ਸੱਤ ਅੱਠ ਕਿਲੋ ਇੱਕ ਡੰਗ ਦਾ, ਜਾਣੀ ਚੌਦਾਂ ਪੰਦਰਾਂ ਕਿਲੋ ਤਿਆਰ ਹੈ।
ਹਾਂ, ਸੱਤ ਅੱਠ, ਹਾਂ, ਚੌਦਾਂ ਪੰਦਰਾਂ ਕਿਲੋ ਹੋਊਗਾ।
ਠੀਕ ਆ ਠੀਕ ਆ। ਆਹ ਬੱਚੀ ਹੈ ਤੇ ਆਹ ਦੇਖੋ ਜੀ, ਨਾੜੂਆ ਬਿਲਕੁਲ ਨਾਲ ਹੈਗਾ, ਸੁੱਕਿਆ ਵਾ ਥੋੜਾ ਜਿਹਾ, ਨਾੜੂਆ ਨਾਲ ਹੈਗਾ।
ਆ ਬੱਚੀ ਆ, ਬੱਚੀ ਵੀ ਬਹੁਤ ਚੰਗੀ ਹੈ।
ਤਿੰਨ ਚਾਰ ਕੁ ਦਿਨ ਬਾਈ ਕਹਿੰਦਾ ਸੂਈ ਨੂੰ ਹੋਇਆ ਗਏ। ਸੂਆ ਕਿਹੜਾ ਸੂਈ ਬਾਈ?
ਦੂਜਾ ਬਈ।
ਦੂਜਾ ਸੂਆ ਸੂਈ ਹੈ।
ਹਾਂਜੀ।
ਠੀਕ ਹੈ, ਤੋਰ ਦੋ ਬਾਈ ਫਿਰ ਆਪਾਂ ਨਾਲ ਪਿੱਛੋਂ ਅਡਰ ਦੀ ਕੁਆਲਿਟੀ ਚੈੱਕ ਕਰ ਲਓ ਤੇ ਪਿੱਛੋਂ ਤੁਸੀਂ ਥਾਂ ਥੋਂ ਚੈੱਕ ਕਰ ਲਓ ਨਾ।
ਦੁੱਧ ਮੰਨ ਕੇ ਚੱਲੋ ਬਾਈ ਤੀਹ ਕਿਲੋ ਪਹਿਲਾਂ ਦਾ ਚੋਇਆ ਦੱਸਿਆ ਮਾਲਕਾਂ ਨੇ।
ਠੀਕ ਆ ਜੀ। ਬਾਈ ਕਹਿੰਦਾ ਬਾਈ ਤੇਈ ਤੇਈ ਕਿਲੋ ਜਿਹੜਾ ਪਹਿਲੇ ਸੂਏ ਚੋਇਆ ਵਾਗਾ।
ਹਾਂ,
ਬਾਕੀ ਐਸ ਵਾਰ ਹੁਣ ਤੁਹਾਡੀ ਖਾਦ ਖਰਾਕ ਤੁਹਾਡੀ ਸਮਝ ਹੋਊਗੀ, ਤੁਹਾਡੀ ਸਾਂਭ ਸੰਭਾਲ ਆ ਗਈ। ਪਰ ਉਹ ਗਾਂ ਦਾ ਕੱਦ ਕਾ ਠੀਕ ਆ, ਵਧੀਆ ਲੇਵਾ ਲੂਆ ਵਧੀਆ ਤਿਆਰ ਹੋਇਆ ਬੈਠ ਦਾ।
ਬਾਕੀ ਥੱਲੇ ਥੁੱਲਿਓਂ ਬਾਹਲੀ ਤਿਆਰ ਹੈ ਜੀ ਪੂਰਾ।
ਹੂੰ, ਠੀਕ ਆ ਜੀ।
ਮਗਰ ਮੂੰਹ ਦਾ ਲੇਵਾ ਦੇਖ ਲੈ, ਲੇਵਾ ਮੂੰਹ ਨੂੰ ਫੁੱਟ ਵਾਂਗੂ ਫਿਰਦਾ ਧੁੰਨੀ ਕੰਨੀ ਨੂੰ।
ਇੱਥੇ ਦੇਖੋ ਜੀ, ਪਿੱਛੇ ਨੂੰ ਵੀ ਲੇਵਾ ਤੇ ਮੂਹਰ ਨੂੰ ਵੀ ਹੈ ਨਾ, ਦੋਨੇ ਪਾਸੇ ਲੇਵਾ ਗਾ।
ਹਾਂ, ਦੋਨੇ ਪਾਸਿਓਂ ਲੇਵਾ ਬਹੁਤ ਹੈ, ਮਗਰ ਵੀ ਲੱਤਾਂ ਤੋਂ ਬਾਹਰ ਦਿਖਾਉਂਦੀ ਆ।
ਹੂੰ, ਇੱਥੋਂ ਤੁਹਾਨੂੰ ਆਹ ਦੇਖੋ, ਇੱਥੋਂ ਤੁਹਾਨੂੰ ਕੁਆਲਿਟੀ ਚੈੱਕ ਕਰ ਲਓ ਤੇ ਇੱਥੋਂ ਤੁਹਾਨੂੰ ਪਿੱਛੇ ਤੋਂ ਦਿਖਾ ਦਿੰਦੇ ਆਪਾਂ। ਲਓ ਜੀ, ਮਾਰ ਲਓ ਨਿਗਾਹ ਬੈਠ ਦੇ ਵਿੱਚ, ਇੱਥੋਂ ਥਾਂ ਤੁਹਾਨੂੰ ਚੈੱਕ ਕਰ ਲਓ। ਠੀਕ ਹੈ, ਲੈ ਚਲੋ ਬਾਈ। ਦੇਖ ਸਕਦੇ ਹੋ ਕੱਦ ਕਾਠ, ਉੱਪਰੋਂ ਵਜਨ ਦੇਖ ਸਕਦੇ ਹੋ। ਨਾ ਤਾਂ ਬਾਹਲੀ ਰਾਜੀ ਹੈ, ਨਾ ਬਾਹਲੀ ਲਿੱਸੀ ਆ, ਜਿੰਨਾ ਕਾ ਸਰੀਰ ਹੈ ਬੈਠਦਾ ਇੰਨਾ ਕੁ ਐਚ ਐਫ ਗਾਂ ਚ ਹੋਣਾ ਜ਼ਰੂਰੀ ਹੁੰਦਾਗਾ। ਐਦੂ ਜ਼ਿਆਦਾ ਚੰਮ ਚੜੂਗਾ, ਹੂੰ, ਜ਼ਿਆਦਾ ਚੰਮ ਚੜਦਾ ਫਿਰ ਦੁੱਧ ਨਹੀਂ ਬਈ ਪਸ਼ੂ ਕੱਢਦਾ ਨਾ।
ਬੰਤਰ ਬੁੰਤਰ ਬਾਹਲੀ ਚੰਗੀ ਹੈ ਜੀ, ਬੇਸ਼ਮੀ ਆ ਬੈੜ ਪੂਰੀ। ਹਾਂ, ਬਸ ਜ਼ਿਆਦਾ ਵਜਨ ਵਾਲਾ ਪਸ਼ੂ ਦੁੱਧ ਵੀ ਘੱਟ ਕੱਢਦਾ ਫਿਰ, ਬਰੀਕ ਆ ਬੈੜ।
ਹੂੰ, ਠੀਕ ਹੈ। ਤੇ ਜਿਵੇਂ ਠੀਕ ਆ, ਜਿਵੇਂ ਛੋਟੀ ਜਿਹੀ ਕਾ ਬੱਚੀ ਜੇ ਨਾਲ ਬਾਈ, ਇਹ ਤਾਂ ਨਹੀਂ ਚੱਲਦੀ?
ਇਹਦੇ ਆਪਾਂ ਦਿਖਾ ਦਿਆਂ ਵੀਰੇ, ਇਹਦੇ ਕੋਈ ਸੁਰਾਖ ਵੀ ਹੈ ਨਹੀਂ। ਲੈ ਲੈ, ਇਹਦੇ ਕੋਈ ਸੁਰਾਖ ਨਹੀਂ।
ਠੀਕ ਆ ਜੀ, ਕੋਈ ਸੁਰਾਖ ਨਹੀਂ ਹੈਗਾ।
ਲੈ, ਮੂੰਹ ਤੇ ਸਰੋਂ ਇਹਦਾ ਉਹੀ ਹੈ, ਇਹਦੇ ਕੋਈ ਸੁਰਾਖ ਹੀ ਹੈ ਨਹੀਂ।
ਠੀਕ ਹੈ ਠੀਕ ਹੈ, ਵੈਸੇ ਹੀ ਨਾਲ ਜਿਵੇਂ ਕੋਈ ਆ ਜਾਂਦਾ ਨਾ। ਠੀਕ ਆ ਠੀਕ ਆ ਜੀ।
ਬਾਕੀ ਵੱਡੀ ਗੱਲ ਕਿ ਠੰਡੀ ਸੀ ਬਹੁਤ ਆ। ਲੈ
ਹੂੰ, ਲਓ ਜੀ ਦੇਖੋ, ਇੱਥੋਂ ਚੈੱਕ ਕਰ ਲਓ ਅਡਰ ਦੀ ਕੁਆਲਿਟੀ ਬਾਈ।
ਲੈ,
ਪੂਰ ਸ਼ਰਲਾ ਕੁਛ ਛੁੱਟਾ ਛੁੱਟਾ।
ਭੋਰਾ ਵੀ ਨਹੀਂ ਯਾਰ ਜਮਾ ਕੋਈ ਭੂਰ ਸਰਲਾ, ਸੀਲ ਠੰਡੀ ਆ।
ਠੀਕ ਹੈ,
ਲੈ, ਜਿਵੇਂ ਮਰਜ਼ੀ ਬਹਿ ਜਾ, ਕੋਈ ਹਿਲਚਲ ਤਾਂ ਹੈ ਹੀ ਨਹੀਂ ਇਹਨੂੰ।
ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਠੀਕ ਹੈ ਠੀਕ ਆ।
ਬਹੁਤ ਨਜਾਇਜ਼ ਚੰਗੀ ਆ। ਬਾਕੀ ਤੂੰ ਲੇਵਾ ਦਿਖਾਈ, ਲੱਤਾਂ ਤੋਂ ਬਾਹਰ ਐ ਮੰਨ ਕੇ ਚੱਲ ਵੀ ਗਿੱਠ ਵਾਂਗੂ ਮਗਰਲੀ ਫਿਰਦੀ ਆ।
ਜਮਾ ਜਮਾ ਬਾਈ ਹੈਗਾ, ਮੂਰ ਨੂੰ ਵੀ ਪੂਰਾ, ਮਗਰ ਨੂੰ ਵੀ ਪੂਰਾ ਹੈਗਾ।
ਹਾਂ, ਮੂਹਰ ਨੂੰ ਵੀ ਬਹੁਤ ਆ ਲੇਵਾ।
ਹੂੰ, ਮਗਰ ਬੱਚੀ ਬੱਚੀ ਹੈ ਨਾ ਮਗਰ, ਇਹ ਵੀ ਫਰਕ ਪੈ ਗਿਆ, ਦੋ ਚੀਜ਼ਾਂ ਮਿਲ ਗਈਆਂ ਨਾ।
ਬਾਕੀ ਬੱਚੀ ਬੁੱਚੀ ਜਾਨਵਰ ਮਗਰ ਬਹੁਤ ਚੰਗਾ। ਹਾਂ, ਹਰੇਕ ਬੰਦੇ ਦੀ ਡਿਮਾਂਡ ਆ ਵੀ ਬੱਚੀ ਵਾਲੀ ਵਹਿੜ ਚਾਹੀਦੀ ਆ, ਵੀ ਨਾਲ ਇਹਨਾਂ ਸਾਲ 'ਚ ਤਿਆਰ ਹੋਈ ਨੇ ਬੱਚੀ ਨਾਲ ਹੀ।
ਹੂੰ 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 ਠੀਕ ਹੈ ਠੀਕ ਹੈ।
ਤੇ ਮੁੱਲ ਫਿਰ?
ਮੁੱਲ ਫੋਨ ਤੇ ਕਰ ਦਿਆਂਗੇ, ਕਰਾਂਗੇ ਜਾਇਜ਼, ਆਪਾਂ ਮੁੱਲ ਨਹੀਂ ਬਾਹਲਾ ਕਰਦੇ।
ਠੀਕ ਹੈ, ਠੀਕ ਹੈ ਜੀ।
ਅੱਗੇ ਵੀ ਆਪਣੇ ਫੋਨ ਤੇ ਹੁੰਦੇ ਹੁੰਦੇ ਜਾਇਜ਼ ਹੈ। ਇਹ ਦੂਜਾ ਸੂਆ ਹੈ।
ਹੂੰ ਲਓ ਜੀ, ਇੱਥੋਂ ਨਿਗਾਹ ਮਾਰ ਲਓ। ਠੀਕ ਹੈ ਜੀ। ਇਹ ਵੈੜ ਦੂਜਾ ਸੂਆ ਸੂਣ ਵਾਲੀ ਆ।
ਇਹ ਦੂਜਾ ਸੂਆ ਹੈ।
ਸੂਣ ਦਾ ਕਿੰਨਾ ਕੁ ਟਾਈਮ ਬਾਕੀ ਪਿਆ?
ਅਜੇ ਲੈ ਜੂ ਮੰਨ ਕੇ ਚੱਲੋ ਵੀ ਪੰਜ ਛੇ ਦਿਨ।
ਪੰਜ ਛੇ ਦਿਨ।
ਹਾਂ, ਮੰਨ ਕੇ ਚੱਲੋ ਹਫਤਾ ਲੈ ਜੂ ਜੀ।
ਥਣ ਥਣ ਦਿਖਾ ਦੇ ਲੈ ਨੇੜੇ ਹੋ ਕੇ।
ਬਾਕੀ ਹਾਂ, ਠੰਡੀ ਸੀਲ ਬਹੁਤ ਆ ਲੈ।
ਲਓ ਜੀ, ਆ ਦੇਖੋ ਜੀ, ਚਾਰੇ ਥਣ ਨਿਖੜਵੇਂ ਆ।
ਲੈ, ਬਹੁਤ ਨਿਖੜਵੀਂ ਆ।
ਤੇ ਇੱਥੋਂ ਪਿੱਛੋਂ ਦੇਖ ਲਓ ਤੇ ਇੱਥੋਂ ਤੁਹਾਨੂੰ ਮੈਂ ਦਿਖਾ ਦੇਣਾਗਾ ਕਵੇ ਨਹੀਂ ਸਾਈਡ ਤੋਂ ਨਾ ਪੰਜਵੀਂ ਛੇਵੀਂ ਫੋਟ ਛਾਂਗ ਪੂਰਾ ਹੈ ਨਹੀਂ।
ਲੈ, ਭੋਰਾ ਵੀ ਨਹੀਂ, ਚਾਰੇ ਥਾਣਾ ਤੂੰ ਲੇਵੇ ਦੀ ਡਿਜ਼ਾਈਨ ਦੇਖ ਲੈ।
ਸਹੀ ਗੱਲ ਹੈ, ਸੈੱਟ ਆ ਜੀ।
ਲੈ, ਲੇਵਾ ਲੂਵਾ ਕੱਢੂ ਬਹੁਤ, ਥਾਣ ਦਿਖਾ ਦੇ ਪਿਛਾਂਹ ਤੋਂ, ਬਹੁਤ ਚੰਗਾ ਥਾਣ ਹੈ।
ਹੂੰ ਹੈ ਢੇਲ ਢੂਲ ਹੈ ਤਾਂ ਪਈ ਆ। ਹੂੰ ਸਹੀ ਗੱਲ, ਦੇਖੋ ਜੀ, ਲਓ ਇੱਥੋਂ ਨਿਗਾਹ ਮਾਰ ਲਓ ਚਾਰੇ ਥਣ।
ਲੈ,
ਠੀਕ ਆ ਬਾਈ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਬੈਠ ਦੀ।
ਲੇਵਾ ਤਿਆਰ ਜਿੱਦੇ ਹੋ ਗਈ ਨਾ ਬੱਚੀ ਨਿਖਰਦੀ ਬਹੁਤ ਆ ਇਹ।
ਸੂਣ ਦਾ ਕਿੰਨਾ ਟਾਈਮ ਦੱਸਿਆ ਬਾਈ?
ਮੰਨ ਕੇ ਚੱਲੋ ਜੀ ਹਫਤਾ ਲੈ ਜੂ ਹਲੇ।
ਹਫਤਾ ਮੰਨ ਲਓ, ਕਈ ਵਾਰ ਅੱਠ ਨੌ ਦੇ ਵੀ ਲਿਆਦੀ ਆ, ਚਾਰ ਪੰਜ ਵੀ ਰਹਿ ਸਕਦੇ ਆ, ਪਸ਼ੂ ਤੇ ਡਿਪੈਂਡ ਕਰਦਾ ਨਾ।
ਬਸ ਕੋਈ ਪਸ਼ੂ ਇੱਕ ਤਾਂ ਵੱਧ ਲੈ ਜਾਂਦਾ, ਕੋਈ ਘੱਟ ਲੈ ਜਾਂਦਾ।
ਹੂੰ ਕਿੰਨੇ ਕੁ ਦੁੱਧ ਵਾਲੀ ਵੀ ਦੱਸਿਆ ਬੈਠ ਆਪਾਂ ਨੂੰ ਪਹਿਲੇ ਸੂਏ?
ਦੁੱਧ ਆਪਣੇ ਕੋਲੇ ਗਈ ਸੀ ਪਿਛਲੀ ਵਾਰ ਵੀਹ ਕਿਲੋ ਪਚਵਾ ਕੇ ਦਿੱਤੀ ਸੀ।
ਪਹਿਲੇ ਸੂਏ। ਹੁਣ ਦੂਜੇ ਸੂਏ ਸੂੰਦੀ ਹੈ ਜਿੰਦੀ ਐਸ ਵਾਰ ਵੀਹ ਤਾਂ ਹੁਣ ਵੀ ਮੰਨ ਹੀ ਲੈਣਾ।
ਹਾਂ, ਆਪਣੇ ਕੋਲੋਂ ਗਈ ਵੀ ਆ ਪਹਿਲਾਂ ਬੈੜ। ਰਾਮ ਹੀ ਮੰਨ ਕੇ ਚੱਲ ਬਾਈ ਤੇ ਕਿਲੋ ਬਾਹਰ ਦੇ ਦੁੱਧ ਯਾਰ।
ਲਓ ਜੀ, ਬੈੜ ਦਾ ਕੱਦ ਕਾਠ ਠੀਕ ਆ, ਬੇਲ ਬੁਲ ਵੀ ਚੰਗੀ ਆ ਨਾ ਬਾਈ ਬੈੜ ਦੀ।
ਹਾਂ, ਕੱਦ ਵਜਨ ਬਹੁਤ ਹੈ। ਇਹ ਪਿਛਲੀ ਵਾਰ ਆਪਣੇ ਕੋਲੋਂ ਗਈ ਵੀ ਸੀ, ਤੂੰ ਲੰਮੀ ਦੇਖੋ ਬੈੜ।
ਹੂੰ ਇੱਥੋਂ ਦੇਖੋ ਜੀ, ਬੈੜ ਲੰਬੀ ਬਹੁਤ ਹੈ, ਕੱਦ ਕਾਠ ਵੀ ਠੀਕ ਹੈ ਬੈੜ ਜਿੰਨਾ ਹੋਣਾ ਚਾਹੀਦਾਗਾ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਇੱਥੋਂ ਥਣਾਂ ਦੀ ਕੁਆਲਿਟੀ ਫੇਰ ਚੈੱਕ ਕਰ ਲਓ ਇੱਥੋਂ। ਸੋਹਣਾ ਆ ਦੇਖੋ ਜੀ, ਪ੍ਰਿੰਟ ਪ੍ਰਿੰਟ, ਫੇਸ ਕੁਆਲਿਟੀ ਚੰਗੀ ਹੈ ਬੈੜ ਦੀ। ਲਓ ਦੇਖ ਸਕਦੇ ਹੋਗੇ। ਮੁੱਲ ਫਿਰ ਦੋਨਾਂ ਦਾ ਫੋਨ ਤੇ ਹੋ ਜਾਊਗਾ ਬਾਈ।
ਹਾਂ, ਮੁੱਲ ਫੋਨ ਤੇ ਕਰਦੇ ਆ ਦੋਨਾਂ ਦਾ, ਮੁੱਲ ਨਹੀਂ ਆਪਾਂ ਵਾਹਲਾ ਕਰਦੇ।
ਠੀਕ ਹੈ ਜੀ, ਠੀਕ ਹੈ। ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਉਨਾਸੀ ਇਹ ਬਾਈ ਦਾ ਨੰਬਰ ਹੈ। ਪਿੰਡ ਬਾਈ ਦਾ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਿਹੜੀ ਵੀ ਗਾਂ ਤੁਹਾਨੂੰ ਆਉਂਦੀ ਪਸੰਦ, ਸੋ ਇੱਥੇ ਆ ਕੇ ਤਸੱਲੀ ਕਰਕੇ ਨਿਰਖ ਪਰਖ ਖਰੀਦ ਸਕਦੇ ਹੋਗੇ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦਾ ਕਿਸੇ ਹੋਰ ਵੀਡੀਓ ਦੇ ਨਾਲ।